ਹੁਣ ਇੱਥੋਂ ਤੱਕ ਗੱਲ ਹੋ ਗਈ ਆ, ਇਹ ਬਾਬੇ ਬੁੱਲੇ ਸ਼ਾਹ ਦੀ ਜਗ੍ਹਾ ਵਾ ਬਹੁਤ ਪੁਰਾਣੀ, ਇੱਥੇ ਗੁਰਮੁਖ ਸਿੰਘ ਸੇਵਾ ਕਰ ਰਿਹਾ ਬੜੇ ਚਿਰ ਤੋਂ। ਇਹਦੀ ਵੀ ਆਣ ਕੇ ਬੇਅਦਬੀ ਵੀ ਹੋਈ ਆ ਤੇ ਡੈਕ, ਗੱਲੇ, ਹੋਰ ਵੀ ਚਾਦਰਾਂ ਜੋ ਹੀ ਉਹ ਚੁੱਕ ਕੇ ਰਾਤ ਦੇ ਲੈ ਗਏ ਨੇ, ਤੋੜ ਭੰਨ ਕਰ ਗਏ ਨੇ।
ਹੋਈ ਤੇ
ਚੋਰੀ ਬਾਬਾ ਬੁੱਲੇ ਸ਼ਾਹ, ਪਿੰਡ ਇਬਨ ਕਲਾਂ ਹੋਈ ਹੈ।
ਹਾਂ, ਕੀ ਚੀਜ਼ ਦੀ ਚੋਰੀ ਹੋਈ ਹੈ?
ਚੋਰੀ ਇਹ ਵੀ ਅੱਗੇ ਵੀ ਇੱਕ ਦੋ ਚੋਰੀਆਂ ਹੋਈਆਂ ਤੇ ਗੱਲ ਅਸੀਂ ਗੌਰੀ ਨਹੀਂ ਆ ਵੀ ਚੱਲ ਕੋਈ ਗੱਲ ਨਹੀਂ।
ਹੂੰ ਹੂੰ
ਇਹ ਕਾ ਸਾਡਾ ਸਾਰਾ ਅੰਦਰੋਂ ਤੋੜ ਕੇ, ਕੰਧਾਂ ਤੋੜ ਕੇ ਸਾਰਾ ਸਮਾਨ ਲੈ ਗਏ।
ਹੂੰ ਕੀ ਕੀ
ਸਾਡੀਆਂ ਗੁਰਜਾਂ ਸੀ, ਗੱਲੇ ਸੀ, ਉਹ ਵੀ ਲੈ ਗਏ, ਗੱਲੇ ਵੀ ਲੈ ਗਏ ਆ। ਕੋਈ ਸੈੱਟ ਸੀ ਅੱਠ ਦਸ ਪੰਦਰਾਂ ਹਜ਼ਾਰ ਦਾ, ਉਹ ਵੀ ਲੈ ਗਏ ਆ।
ਹੂੰ
ਜਿੰਦਰ ਅੰਦਰ ਭਾਂਡਾ ਛੰਨਾ ਜਿੰਨਾ ਵੀ ਹੈਗਾ ਸਭ ਕੁਛ ਲੈ ਗਏ ਆ। ਜਿੰਨਾ ਤੋੜ ਭੰਨ ਰੋਜ਼ਿਆਂ ਦੀ ਵੀ ਕਰਕੇ ਗਏ ਆ।
ਹੂੰ
ਆਪਣਾ ਚਿਰਾਗਾਂ ਚਿਰਾਗ ਬੱਤੀ ਵੀ ਸਾਰਾ ਲੈ ਗਏ ਅੰਦਰ। ਨਾਮ ਮੇਰਾ ਵੀ ਗੁਰਮੁਖ ਸਿੰਘ, ਪਿੰਡ ਇਬਨ ਕਲਾਂ ਦਾ ਵਾਸੀ ਮੈਂ। ਮੈਨੂੰ
ਚੋਰੀ ਕਿੱਥੇ ਹੋਈ ਤੇ ਕੀ ਚੋਰੀ?
ਚੋਰੀ ਬਾਬਾ ਬੁੱਲੇ ਸ਼ਾਹ, ਪਿੰਡ ਇਬਨ ਕਲਾਂ ਹੋਈ ਹੈ।
ਹਾਂ, ਕੀ ਚੀਜ਼ ਦੀ ਚੋਰੀ ਹੋਈ ਹੈ?
ਚੋਰੀ ਇਹ ਵੀ ਅੱਗੇ ਵੀ ਇੱਕ ਦੋ ਚੋਰੀਆਂ ਹੋਈਆਂ ਤੇ ਗੱਲ ਅਸੀਂ ਗੌਰੀ ਨਹੀਂ ਆ ਵੀ ਚੱਲ ਕੋਈ ਗੱਲ ਨਹੀਂ।
ਹੂੰ ਹੂੰ
ਇਹ ਕਾ ਸਾਡਾ ਸਾਰਾ ਅੰਦਰੋਂ ਤੋੜ ਕੇ, ਕੰਧਾਂ ਤੋੜ ਕੇ ਸਾਰਾ ਸਮਾਨ ਲੈ ਗਏ।
ਹੂੰ ਕੀ ਕੀ
ਸਾਡੀਆਂ ਗੁਰਜਾਂ ਸੀ, ਗੱਲੇ ਸੀ, ਉਹ ਵੀ ਲੈ ਗਏ, ਗੱਲੇ ਵੀ ਲੈ ਗਏ ਆ।
ਹੂੰ
ਕੋਈ ਸੈੱਟ ਸੀ ਅੱਠ ਦਸ ਪੰਦਰਾਂ ਹਜ਼ਾਰ ਦਾ, ਉਹ ਵੀ ਲੈ ਗਏ ਆ।
ਹੂੰ
ਜਿੰਦਰ ਅੰਦਰ ਭਾਂਡਾ ਛੰਨਾ ਜਿੰਨਾ ਵੀ ਹੈਗਾ ਸਭ ਕੁਛ ਲੈ ਗਏ ਆ। ਜਿੰਨਾ ਤੋੜ ਭੰਨ ਰੋਜ਼ਿਆਂ ਦੀ ਵੀ ਕਰਕੇ ਗਏ ਆ।
ਹੂੰ
ਆਪਣਾ ਚਿਰਾਗਾਂ ਚਿਰਾਗ ਬੱਤੀ ਵੀ ਸਾਰਾ ਲੈ ਗਏ ਅੰਦਰੋਂ ਕੱਢ ਕੇ।
ਲੱਗਦਾ ਨਹੀਂ ਬੇਅਦਬੀ ਵੀ ਹੋਈ ਨਾਲ ਸ਼ਰਾਬਾਂ ਹੂੰ ਤੇ ਟੋਟਲ ਕਿੰਨਾ ਟੋਟਲ ਕਿੰਨਾ ਕੁ ਨੁਕਸਾਨ ਹੈ ਜੀ?
ਹੋਈ ਆ ਜੀ, ਜਦੋਂ ਇੱਟੇ ਵੱਜੇ, ਚਾਦਰਾਂ ਵੱਜੀਆਂ, ਹੋਈ ਆ ਸਾਡੇ ਹਿਸਾਬ ਦੀ। ਟੋਟਲ ਇਹੋ ਹੀ ਲਾ ਲਓ ਵੀ ਮਤਲਬ ਟੋਟਲ ਨੂੰ ਬਾਬਾ ਜੀ ਕੀ ਕਰੀਏ, ਪੈਸੇ ਦੀ ਤੇ ਗੱਲ ਨਹੀਂ, ਸਿਰਫ ਇਹੋ ਹੀ ਆ ਦੁੱਖ ਵੀ ਇਹਨੂੰ ਅਠਾਰਾਂ ਵੀਹ ਸਾਲ ਸਾਨੂੰ ਇੱਥੇ ਸੇਵਾ ਕਰਦੇ ਨੂੰ ਹੋ ਗਏ ਤੇ ਇਹੋ ਹੀ ਦੁੱਖ ਹੈ ਵੀ ਜਿਹੜਾ ਅੰਦਰ ਰੋਜੇ ਰੋਜੇ ਸਭ ਚੋਦਰਾਂ ਚੋਦਰਾਂ ਸਭ ਭਾਂਡਾ ਛੰਨਾ ਤੋੜ ਕੇ ਤੇ ਲੈ ਗਏ ਆ।
ਹੂੰ ਹੂੰ ਤੇ ਰਾਤੀ ਕੋਈ ਨਹੀਂ ਹੁੰਦਾ?
ਰਾਤ ਨਹੀਂ ਕੋਈ ਹੁੰਦਾ ਇੱਥੇ ਜੀ, ਨਾ ਕੋਈ ਕਮਰਾ, ਨਾ ਕੋਈ ਇੱਥੇ ਗੱਲਬਾਤ ਹੁੰਦੀ ਹੈ, ਜੰਗਲੀ ਇਲਾਕਾ।
ਹੂੰ ਹੂੰ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਕੀਤੀ ਜੀ, ਆਏ ਹੁਣ।
ਹੂੰ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਹੂੰ। ਮੰਗ ਇਹੋ ਕੀਤੀ ਵੀ ਚੋਰ ਪਿੰਡ ਚੋਂ ਫੜੇ ਜਾਣ ਤੇ ਪਿੰਡ ਇਹ ਸਾਡੇ ਪਿੰਡ ਨੂੰ ਨੱਥ ਪਵੇ। ਸਾਡੇ ਪਿੰਡ 'ਚ ਨਸ਼ਾ ਬੜਾ ਜੇ, ਇਹ ਗੌਰਮੈਂਟਾਂ ਕਰਾਉਣ ਡੀਆਂ ਜੇ।
ਹੂੰ
ਭੁਪਿੰਦਰ ਸਿੰਘ ਮੋਮੀ, ਮੈਂਬਰ ਪੰਚਾਇਤ, ਪਿੰਡ ਇਬਨ ਕਲਾਂ। ਸਾਡੇ ਪਿੰਡ ਵਿੱਚ ਨਸ਼ੇ ਦਾ ਕਾਰਨ ਹੈ ਜੋ ਚੋਰੀਆਂ ਦਾ ਕਾਰਨ ਹੋਈ ਹੈ। ਜੇ ਸਾਡੇ ਪਿੰਡ ਨਸ਼ਾ ਨਾ ਵਿਕਦਾ ਹੋਵੇ, ਅਮਲੀ ਨਾ ਹੋਣ ਤੇ ਚੋਰੀਆਂ ਵੀ ਨਾ ਹੋਣ। ਅਸੀਂ ਜ਼ਿਮੀਂਦਾਰ ਲੋਕ ਏਡੇ ਕੁ ਦੁਖੀ ਹਾਂ, ਨਾ ਕੋਈ ਤਾਰ ਛੱਡਦੇ ਆ, ਨਾ ਕੋਈ ਸਟਾਰਟਰ ਛੱਡਦੇ ਆ, ਨਾ ਕੋਈ ਐਂਗਲ ਛੱਡਦੇ ਆ। ਜਿਹੜੀਆਂ ਅਸੀਂ ਤਾਰਾਂ ਵੀ ਲਾਈਆਂ ਵਾ ਡੰਗਰਾਂ ਵਾਸਤੇ ਵੀ, ਜਿਹੜੇ ਰਾਖੀ ਵਾਸਤੇ, ਉਹ ਵੀ ਲਾਹ ਕੇ ਲੈ ਗਏ ਆ। ਹੁਣ ਇੱਥੋਂ ਤੱਕ ਗੱਲ ਹੋ ਗਈ ਆ, ਇਹ ਬਾਬੇ ਬੁੱਲੇ ਸ਼ਾਹ ਦੀ ਜਗ੍ਹਾ ਵਾ ਬਹੁਤ ਪੁਰਾਣੀ, ਇੱਥੇ ਗੁਰਮੁਖ ਸਿੰਘ ਸੇਵਾ ਕਰ ਰਿਹਾ ਬੜੇ ਚਿਰ ਤੋਂ। ਇਹਦੀ ਵੀ ਆਣ ਕੇ ਬੇਅਦਬੀ ਵੀ ਹੋਈ ਆ ਤੇ ਡੈਕ, ਗੱਲੇ, ਹੋਰ ਵੀ ਚਾਦਰਾਂ ਜੋ ਹੀ ਉਹ ਚੁੱਕ ਕੇ ਰਾਤ ਦੇ ਲੱਗੇ ਨੇ, ਤੋੜ ਭੰਨ ਕਰ ਗਏ ਨੇ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਜਿੰਨਾ ਚਿਰ ਨਸ਼ੇ ਨੂੰ ਨੱਥ ਨਾ ਪਈ, ਓਨਾ ਚਿਰ ਚੋਰ ਨਹੀਂ ਹਲਣੇ, ਤੇ ਸਖਤਾਈ ਕੀਤੀ ਜਾਊਗੀ ਤੇ ਫੇਰ ਜਾ ਕੇ ਕਿਤੇ ਨਸ਼ਾ ਵੀ ਬੰਦ ਹੋਣਾ ਹੈ ਤੇ ਚੋਰੀਆਂ ਵੀ ਬੰਦ ਹੋਣੀਆਂ। ਸਾਡੀ ਇਹੋ ਮੰਗ ਆ ਵੀ ਨਸ਼ੇ ਵਾਲਿਆਂ ਨੂੰ ਨੱਥ ਪਾਈ ਜਾਵੇ।
ਜੀ, ਉਹ ਕੀ ਕਾਰਨ ਜੀ?
ਇਹਨਾਂ ਮੈਨੂੰ ਦਰਖਾਸਤ ਦਿੱਤੀ ਆ ਵੀ ਰਾਤ ਦਰਗਾਹ ਤੇ ਚੋਰੀ ਹੋ ਗਈ ਆ।
ਹੂੰ।
ਕੋਈ ਇੱਥੇ ਰਾਤ ਨੂੰ ਰਹਿੰਦਾ ਨਹੀਂਗਾ, ਕੋਈ ਰਖਵਾਲੀ ਨਹੀਂ ਕਰਦਾ।
ਹੂੰ।
ਇਹਨਾਂ ਦਰਖਾਸਤ ਦਿੱਤੀ ਹੈ, ਜੋ ਕਾਰਵਾਈ ਬਣਦੀ ਹੋਊਗੀ ਉਹ ਕਰਾਂਗੇ।
ਚੋਰੀ ਦੱਸਿਆ ਜੀ ਕਿਸ ਚੀਜ਼ ਦੀ ਹੋਈ ਹੈ ਕੀ?
ਉਹ ਇਹਨਾਂ ਨੂੰ ਪ- ਦੇਖ ਕੇ ਦੇਣਗੇ ਦਰਖਾਸਤ 'ਚ ਕੀ ਕੀ ਆ। ਕੋਈ ਗੁਰਜ ਸੀਗੇ ਪਏ ਬਾਬੇ ਦੇ ਘਰ ਦੇ ਵਿੱਚ, ਜਿਹੜੀਆਂ ਚੀਜ਼ਾਂ ਪਈਆਂ ਹੁੰਦੀਆਂ ਉਹ ਚੀਜ਼ਾਂ ਦੱਸਦੇ ਪਈਆਂ ਹੁੰਦੀਆਂ।
ਹੂੰ। ਤੇ ਲਾਗੇ ਕੋਈ ਸੀਸੀਟੀਵੀ ਹੋਈ ਹੈ?
ਉਹ ਤਾਂ ਹੁਣ ਇਹਨਾਂ ਨੂੰ ਪਤਾ ਹੋਊਗਾ, ਹੈ ਹੀ ਕੋਈ ਨਹੀਂ, ਸੀਸੀਟੀਵੀ ਨਹੀਂ ਲੱਗਾ ਕਿਤੇ ਵੀ।